ਜਿੰਨਾ ਮਰਜੀ ਪੁਰਾਣਾ ਤੋਂ ਪੁਰਾਣਾ ਹੋਵੇ ਤੁਸੀਂ ਕਹਿੰਦੇ ਹੋ ਕਿ ਛੱਲੇ ਪਵਾ ਕੇ ਤੁਸੀਂ ਦਰਦ ਜਿਹੜਾ ਹੈ ਖਤਮ ਕਰ ਦਿੰਦੇ ਆ ਆਮ ਲੋਕਾਂ ਨੂੰ ਸਿਹਤ ਬਾਰੇ ਇੰਨਾ ਗਿਆਨ ਹੁੰਦਾ ਹੀ ਨਹੀਂ ਜੀ ਜਦੋਂ ਬਿਮਾਰੀ ਵੱਧ ਜਾਂਦੀ ਹੈ ਨਾ ਉਹਨੂੰ ਫੇਰ ਉਹ ਹੱਥਾਂ ਪੈਰਾਂ ਦੀ ਮਾਰਦੇ ਨੇ ਜੀ ਤੇ ਇਹ ਜਦੋਂ ਬੰਦਾ ਚੱਲਦਾ ਉਹਨੂੰ ਪਤਾ ਤਾਂ ਲੱਗ ਜਾਂਦਾ ਵੀ ਮੈਨੂੰ ਕੀ ਬਿਮਾਰੀ ਹੈ ਪਰ ਉਹਦਾ ਇਲਾਜ ਕਰਾਉਂਦਾ ਹੀ ਨਹੀਂ ਹੈ ਉਹ ਹੁਣ ਇਹ ਜਿਹੜੀ ਸਾਡੀ ਬਿਮਾਰੀ ਆ ਇਸ ਨੂੰ ਕਹਿੰਦੇ ਆ ਰੀ ਦਾ ਇਲਾਜ ਕਮਰ ਦੇ ਦਰਦ ਹੁੰਦਾ ਗੋਡਿਆਂ ਦਾ ਦਰਦ ਹੁੰਦਾ ਤੇ ਇਸ ਬਾਅਦ ਦੇ ਵਿੱਚ ਅੱਖਾਂ ਤੇ ਵੀ ਅਸਰ ਪੈਂਦਾ ਸਰਵਾਈਕਲ ਹੋ ਜਾਂਦਾ ਸੁਣਨੋ ਵੀ ਘਟ ਦੋ ਜਿਹੜੇ ਛੱਲੇ ਤੁਸੀਂ ਬਣਾਉਨੇ ਹੋ ਆਪ ਬਣਾਉਨੇ ਹੋ ਜਾਂ ਫਿਰ ਕਿੱਥੇ ਲੈ ਕੇ ਆਉਂਦੇ ਨਹੀਂ ਛੱਲੇ ਕਿਤੋਂ ਨਹੀਂ ਲੈਂਦੇ ਅਸੀਂ ਇਹੋ ਇੱਕ ਤਾਰ ਹੁੰਦੀ ਆ ਉਹ ਤਾਰ ਦਾ ਮਤਲਬ ਇਹੀ ਹੁੰਦਾ ਕਿ ਉਸ ਜਦੋਂ ਅਸੀਂ ਉਹਨੂੰ ਐਕਸਰਸਾਈਜ਼ ਕਰਾਉਂਦੇ ਆ ਤਾਂ ਉਹ ਸਾਰੇ ਸਰੀਰ ਨੂੰ ਵਾਈਬ੍ਰੇਟ ਕਰਦਾ ਉਹ ਜਦੋਂ ਵਾਈਬ੍ਰੇਟ ਕਰਦਾ ਤਾਂ ਉਹਦੀ ਜਿਹੜੀ ਨਾੜ ਦੇ ਉੱਤੇ ਅਸੀਂ ਉਹ ਛੱਲਾ ਪਾ ਦਈਦਾ ਜਦੋਂ ਉਹ ਸੈਰ ਕਰਦਾ ਜਾਂ ਐਕਸਰਸਾਈਜ਼ਾਂ ਕਰਦਾ ਉਹ ਸਰੀਰ ਵੀ ਉਹਦੇ ਨਾਲ ਹੀ ਸਾਰੀਆਂ ਨਾੜਾਂ ਵਾਈਬ੍ਰੇਟ ਕਰਦੀਆਂ ਤੁਸੀਂ ਵੀ ਕੀ ਤੁਸੀਂ ਕਹਿ ਰਹੇ ਹੋ ਆਹ ਵਾਲੀ ਤਾਰ ਦੀ ਗੱਲ ਕਰ ਰਹੇ ਹੋ ਇਸ ਤਾਰ ਦੇ ਵਿੱਚ ਕੁਝ ਐਦਾ ਦੀ ਪਾਵਰ ਹੈਗੀ ਹੈ ਕਿ ਪੂਰਾ ਸਰੀਰ ਜੋ ਕਿ ਇਹਨੂੰ ਪਾ ਕੇ ਪੂਰਾ ਸਰੀਰ ਜਿਹੜਾ ਵਾਈਬ੍ਰੇਟ ਕਰਦਾ ਹੈ ਕਿ ਇਹ ਕੁਦਰਤੀ ਹੈ ਕੋਈ ਵੀ ਕਹਿੰਦੇ ਆ ਮੈਟਰ ਜਿੱਥੋਂ ਇਲੈਕਟ੍ਰੋਨਿਕ ਨਿਊਟਰਨ ਪ੍ਰੋਟੋਨ ਇਹ ਜਿਹੜਾ ਬਣਿਆ ਇਹ ਇਹਨਾਂ ਚੀਜ਼ਾਂ ਤੋਂ ਹੀ ਬਣਿਆ ਜਿਹੜੀਆਂ ਸਾਰੀਆਂ ਚੀਜ਼ਾਂ ਬਣਦੀਆਂ ਨੇ ਕੋਈ ਵੀ ਤਾਕਤ ਦੀ ਬਣਦੀ ਆ ਇਹ ਕੈਵਿਕਲ ਦੇ ਉੱਤੇ ਸਾਰੀ ਚੀਜ਼ਾਂ ਚੱਲਦੀਆਂ ਨੇ ਔਰ ਇਹ ਜਿਹੜੀ ਤਾਰ ਹੈ ਇਹ ਜਦੋਂ ਅਸੀਂ ਉੱਤੇ ਪਾ ਦਿੰਦੇ ਆ ਫਿਰ ਇਹ ਆਪਣਾ ਕੰਮ ਆਪ ਹੀ ਕਰ ਦਿੰਦਾ ਇਲਾਜ ਕਿੰਨੇ ਦਿਨਾਂ ਤੱਕ ਚੱਲਦਾ ਹੈ ਇਹਦਾ ਇਹ ਇਲਾਜ ਤਾਂ ਅਸੀਂ ਤਾਂ ਇੱਕ ਵਾਰੀ ਹੱਥ ਲਾਉਣਾ ਸਿਰਫ 2 ਮਿੰਟ ਜਾਂ 4 ਮਿੰਟ ਉਹਨੂੰ ਸਾਰੀ ਅਸੀਂ ਪ੍ਰਕਿਰਿਆ ਇੱਥੇ ਲਟਾ ਕੇ ਜਾਂ ਹੋਰ ਕੋਈ ਸਾਰੀ ਫਿਜ਼ੀਕਲ ਐਕਸਰਸਾਈਜ਼ ਉਹਨੂੰ ਸਮਝਾ ਕੇ ਭੇਜ ਦੇਈਦਾ ਫਿਰ ਉਹ ਆਟੋਮੈਟਿਕ ਹੀ ਕਰ ਦਿੰਦਾ ਗੋਡੇ ਦੁਖਦੇ ਆ ਕਮਰ ਦਰਦ ਕਰਦੀ ਆ ਇਹਦਾ ਅਸੀਂ ਕਦੇ ਆਪਰੇਸ਼ਨ ਨਹੀਂ ਹੋਣ ਦਿੰਦਾ ਗੋਡਿਆਂ ਦਾ ਤੇ ਕਮਰ ਦਾ ਸਰਪੋਂ ਨੂੰ ਐਕਸਸਰੀਆਂ ਦੇ ਨਾਲ ਹੀ ਠੀਕ ਕਰਦੇ ਆ ਚਾਹੀ ਪੀਰੀਅਡ ਉਹਦਾ ਮਹੀਨਾ ਲੱਗ ਜੇ ਚਾਹੀ 15 ਦੇ ਲੱਗ ਜਣ ਚਾਹੀ 2 ਮਹੀਨੇ ਲੱਗ ਜਣ ਸਾਸ਼੍ਰੀ ਕਲ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨ ਤੇ ਮੈਂ ਹਾਂ ਨਿਹੰਵਲੀ ਜੇ ਅੱਜ ਕੱਲ ਦੀ ਜ਼ਿੰਦਗੀ ਦੀ ਗੱਲ ਕੀਤੀ ਜਾਵੇ ਤਾਂ ਹਰ ਕੋਈ ਆਪਣੀ ਬਿਮਾਰੀਆਂ ਨਾਲ ਬਹੁਤ ਜ਼ਿਆਦਾ ਪਰੇਸ਼ਾਨ ਹੈ ਕਿਸੇ ਨੂੰ ਕਿਸੇ ਚੀਜ਼ ਦਾ ਦੁੱਖ ਹੈ ਤੇ ਕਿਸੇ ਨੂੰ ਕਿਸੇ ਚੀਜ਼ ਦਾ ਅੱਜ ਕੱਲ ਦੇ ਜੀਵਨ ਵਿੱਚ ਜਿਵੇਂ ਦਰਦ ਸਾਡੇ ਜੀਵਨ ਦੇ ਵਿੱਚ ਇੱਦਾਂ ਦਾ ਰੋਲ ਅਦਾ ਕਰ ਰਹੇ ਨੇ ਜਿਵੇਂ ਕਿ ਸਾਡੇ ਸਾਹ ਨੇ ਤੇ ਅੱਜ ਸਾਡੇ ਨਾਲ ਇੱਕ ਬਾਪੂ ਜੀ ਮੌਜੂਦ ਨੇ ਡਾਕਟਰ ਬਲਵੀਰ ਸਿੰਘ ਜੀ ਜੋ ਕਿ ਕਹਿੰਦੇ ਨੇ ਛੱਲੇ ਬਨ ਕੇ ਛੱਲੇ ਪਵਾ ਕੇ ਲੋਕਾਂ ਦਾ ਇਲਾਜ ਕਰਦੇ ਨੇ ਤੇ ਉਹਨਾਂ ਦਾ ਦਰਦ ਜਿਹੜਾ ਹੈ ਜਿੰਨਾ ਮਰਜੀ ਪੁਰਾਣਾ ਹੋਵੇ ਖਤਮ ਕਰ ਦਿੰਦੇ ਨੇ ਤੇ ਅੱਜ ਹੀ ਸਾਡੇ ਨਾਲ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਨੇ ਆ ਤੇ ਪੁੱਛ ਲੈਂਦੇ ਨੇ ਕਿ ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਨੇ ਤੇ ਕਿੱਦਾਂ ਕਿ ਕਿੰਨੇ ਕੁ ਗਾਰੰਟੀ ਦਿੰਦੇ ਨੇ ਕਿ ਛੱਲੇ ਪਵਾ ਕੇ ਇਹ ਜਿਹੜਾ ਦਰਦ ਖਤਮ ਕਰ ਸਕਦੇ ਨੇ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਸਵੈਤ ਤੋਂ ਦਵਾਈ ਦੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਹ ਕਿਵੇਂ ਬਾਬਾ ਬਿਲਕੁਲ ਠੀਕ ਹੈ ਬੀਬੀ ਜੀ ਐਨ ਫਿੱਟ ਹੈ ਫਿੱਟਾ ਹਾਂਜੀ ਬਾਪੂ ਜੀ ਜਿਵੇਂ ਛੱਲੇ ਕਹਿੰਦੇ ਵੀ ਦਰਦ ਜਿੰਨਾ ਮਰਜੀ ਪੁਰਾਣਾ ਤੋਂ ਪੁਰਾਣਾ ਹੋਵੇ ਤੁਸੀਂ ਕਹਿੰਦੇ ਹੋ ਕਿ ਛੱਲੇ ਪਵਾ ਕੇ ਤੁਸੀਂ ਦਰਦ ਜਿਹੜਾ ਹੈ ਖਤਮ ਕਰ ਦਿੰਦੇ ਹੋ ਕਿੰਨਾ ਕੁ ਪਰਸੈਂਟ ਇਹ ਗੱਲ ਸੱਚ ਹੈ ਇਹ ਦਰਸਲ ਇਹ ਗੱਲ ਇਹ ਆ ਕਿ ਆਮ ਲੋਕਾਂ ਨੂੰ ਸਿਹਤ ਬਾਰੇ ਇੰਨਾ ਗਿਆਨ ਹੁੰਦਾ ਹੀ ਨਹੀਂ ਜੀ ਜਦੋਂ ਬਿਮਾਰੀ ਵੱਧ ਜਾਂਦੀ ਹੈ ਨਾ ਉਦੋਂ ਫਿਰ ਉਹ ਹੱਥਾਂ ਪੈਰਾਂ ਦੀ ਮਾਰਦੇ ਨੇ ਤੇ ਇਹ ਜਦੋਂ ਬੰਦਾ ਚੱਲਦਾ ਉਹਨੂੰ ਪਤਾ ਤਾਂ ਲੱਗ ਜਾਂਦਾ ਵੀ ਮੈਨੂੰ ਕੀ ਬਿਮਾਰੀ ਐ ਪਰ ਉਹਦਾ ਇਲਾਜ ਕਰਾਉਂਦਾ ਹੀ ਨਹੀਂ ਐ ਉਹ ਹੁਣ ਇਹ ਜਿਹੜੀ ਸਾਡੀ ਬਿਮਾਰੀ ਆ ਇਸ ਨੂੰ ਕਹਿੰਦੇ ਆ ਰੀਲ ਇਲਾਜ ਇਹ ਕਮਰ ਦੇ ਦਰਦ ਹੁੰਦਾ ਗੋਡਿਆਂ ਦਾ ਦਰਦ ਹੁੰਦਾ ਤੇ ਇਸ ਬਾਅਦ ਦੇ ਵਿੱਚ ਅੱਖਾਂ ਤੇ ਵੀ ਅਸਰ ਪੈਂਦਾ ਸਰਵਾਈਕਲ ਹੋ ਜਾਂਦਾ ਸੁਣਨੋ ਵੀ ਘਟ ਦੁੱਖ ਤੇ ਇਹ ਚੀਜ਼ਾਂ ਉਹ ਕਿਉਂ ਹੁੰਦੀਆਂ ਨੇ ਇਹ ਕਮਰ ਤੋਂ ਇੱਕ ਨਾੜ ਬਲੌਕ ਹੁੰਦੀ ਆ ਉਹ ਜਦੋਂ ਨਾੜ ਬਲੌਕ ਹੋ ਜਾਂਦੀ ਆ ਜਾਨੀ ਖੂਨ ਹੌਲੀ ਹੌਲੀ ਤੁਰਦਾ ਜਿਵੇਂ ਕਿਸੇ ਚੀਜ਼ ਦੀ ਫਾਸਟ 90 ਡਿਗਰੀ ਤੋਂ ਉਹਨੇ ਮੋੜਨਾ ਹੁੰਦਾ ਤਾਂ 90 ਡਿਗਰੀ ਤੋਂ ਖੂਨ ਨਹੀਂ ਮੋੜਦਾ ਠੱਟ ਡਿਗਰੀ ਤੋਂ ਮੋੜ ਜਾਂਦਾ ਉਸ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਪੂਰੀ ਜਿਹੜੀ ਖਰਾਕ ਹੈ ਜਾਂ ਲਹੂ ਆ ਉਹ ਪੂਰਾ ਜਾਂਦਾ ਨਹੀਂ ਇਸ ਲਈ ਉਹ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਰੀ ਦਾ ਮਤਲਬ ਇਹ ਹੁੰਦਾ ਕਿ ਬੰਦਾ ਰਿੰਗੜ ਕੇ ਤੁਰ ਜਾਂਦਾ ਜਾਂ ਲੰਗ ਮਾਰ ਕੇ ਤੁਰੂ ਜਾਂ ਕਿ ਉਹਦਾ ਸਰੀਰ ਟੇਡਾ ਹੋ ਜਾਊ ਖੱਬੇ ਪਾਸੇ ਨੂੰ ਜਾਂ ਮੂਰਲੇ ਪਾਸੇ ਨੂੰ ਉਹ ਜਦੋਂ ਮੂਹਰੇ ਪਾਸੇ ਨੂੰ ਹੋ ਜਾਂਦਾ ਤਾਂ ਫਿਰ ਉਹ ਬੜਾ ਔਖਾ ਹੋ ਕੇ ਤੁਰਦਾ ਜੀ ਤੇ ਜਿਹੜੇ ਛੱਲੇ ਤੁਸੀਂ ਬਣਾਉਨੇ ਹੋ ਆਪ ਬਣਾਉਨੇ ਹੋ ਜਾਂ ਫਿਰ ਕਿੱਥੇ ਲੈ ਕੇ ਆਉਂਦੇ ਹੋ ਨਹੀਂ ਛੱਲੇ ਕਿਤੋਂ ਨਹੀਂ ਲੈਂਦੇ ਅਸੀਂ ਇਹੋ ਇੱਕ ਤਾਰ ਹੁੰਦੀ ਆ ਉਹ ਤਾਰ ਦਾ ਮਤਲਬ ਇਹੀ ਹੁੰਦਾ ਕਿ ਉਸ ਜਦੋਂ ਅਸੀਂ ਉਹਨੂੰ ਐਕਸਰਸਾਈਜ਼ ਕਰਾਉਂਦੇ ਆ ਤਾਂ ਉਹ ਸਾਰੇ ਸਰੀਰ ਨੂੰ ਵਾਈਬ੍ਰੇਟ ਕਰਦਾ ਉਹ ਜਦੋਂ ਵਾਈਬ੍ਰੇਟ ਕਰਦਾ ਤਾਂ ਉਹਦੀ ਜਿਹੜੀ ਨਾੜ ਦੇ ਉੱਤੇ ਅਸੀਂ ਉਹ ਛੱਲਾ ਪਾ ਦਈਦਾ ਜਦੋਂ ਉਹ ਸੈਰ ਕਰਦਾ ਜਾਂ ਐਕਸਰਸਾਈਜ਼ਾਂ ਕਰਦਾ ਉਹ ਸਰੀਰ ਵੀ ਉਹਦੇ ਨਾਲ ਹੀ ਸਾਰੀਆਂ ਨਾੜਾਂ ਵਾਈਬ੍ਰੇਟ ਕਰਦੀਆਂ ਉਹ ਜਦੋਂ ਵਾਈਬ੍ਰੇਟ ਕਰਦੀਆਂ ਤਾਂ ਉਹਦਾ ਜਿਹੜਾ ਖੂਨ ਜੰਮਿਆ ਹੁੰਦਾ ਉਹ ਸਾਰਾ ਤੁਰ ਜਾਂਦਾ ਬਿਮਾਰੀ ਆਪੜੇ ਆ ਬੀ ਠੀਕ ਹੋ ਜਾਂਦੀ ਤੁਸੀਂ ਵੀ ਕੀ ਤੁਸੀਂ ਕਹਿ ਰਹੇ ਹੋ ਆਹ ਲੀ ਤਾਰ ਦੀ ਗੱਲ ਕਰ ਰਹੇ ਹੋ ਇਸ ਤਾਰ ਦੇ ਵਿੱਚ ਕੁਝ ਐਦਾ ਦੀ ਪਾਵਰ ਹੈਗੀ ਹੈ ਕਿ ਪੂਰਾ ਸਰੀਰ ਜੋ ਕਿ ਇਹਨੂੰ ਪਾ ਕੇ ਪੂਰਾ ਸਰੀਰ ਜਿਹੜਾ ਵਾਈਬ੍ਰੇਟ ਕਰਦਾ ਹੈ ਕਿ ਇਹ ਕੁਦਰਤੀ ਹੈ ਦੇਖੋ ਕੋਈ ਵੀ ਸਬਸਟੈਂਸ ਹੈ ਕੋਈ ਵੀ ਮੈਟਰ ਹੈ ਕੋਈ ਵੀ ਇਨਸਾਨ ਹਰ ਇੱਕ ਚੀਜ਼ ਦੇ ਵਿੱਚ ਆਪੋ ਆਪਣੇ ਗੁਣ ਤੇ ਤਾਕਤ ਹੁੰਦੀ ਹੈ ਪਰ ਜੇ ਉਹ ਤਾਕਤ ਤੇ ਗੁਣ ਨੂੰ ਪਛਾਣਿਆ ਜਾਵੇ ਤਾਂ ਉਹ ਇੱਕ ਬੰਦਾ ਡਾਕਟਰ ਬਣ ਜਾਂਦਾ ਜੇ ਉਹ ਸਮਾਜਿਕ ਸਾਈਡ ਦੇ ਵਿੱਚ ਚਲਾ ਜਾਵੇ ਤਾਂ ਇੱਕ ਉਹ ਪ੍ਰੀਚਰ ਵਧੀਆ ਬਣ ਜਾਂਦਾ ਜੇ ਆਪਾਂ ਜੀਵਨ ਦੇ ਵਿੱਚ ਆਪਾਂ ਵਧੀਆ ਸਿਹਤ ਨੂੰ ਬਰਕਰਾਰ ਰੱਖਣਾ ਤਾਂ ਇੱਕ ਉਹ ਹੈਲਥ ਮੁਤਾਬਕ ਬੰਦਾ 80 ਸਾਲ 90 ਸਾਲ 100 ਸਾਲ ਤੱਕ ਜਿਉਂਦਾ ਰਹਿੰਦਾ ਬਿਨਾਂ ਦਵਾਈਆਂ ਤੋਂ ਲੋਕ ਜਿਉਂਦੇ ਨੇ ਕਈਆਂ ਨੂੰ ਪੁੱਛੀਦਾ ਉਹ ਕਹਿੰਦਾ ਦਵਾਈ ਖਾਂਦੇ ਨਹੀਂ ਅਸੀਂ ਕਈ ਇਹੋ ਜਿਹੇ ਆ ਜਿਹੜੇ ਕਹਿੰਦੇ ਅਸੀਂ ਹਰ ਰੋਜ਼ ਦੀ ਤਕਰੀਬਨ 20 10000 ਦੀ 5000 ਦੀ 15000 ਦੀ ਦਵਾਈ ਖਾਂਦੇ ਆ ਪਰ ਇਹ ਜਿਹੜੀ ਕੋਈ ਵੀ ਕਹਿੰਦੇ ਆ ਮੈਟਰ ਜਿੱਥੋਂ ਇਲੈਕਟ੍ਰੋਨਿਕ ਨਿਊਟਰਨ ਪ੍ਰੋਟੋਨ ਇਹ ਜਿਹੜਾ ਬਣਿਆ ਇਹ ਇਹਨਾਂ ਚੀਜ਼ਾਂ ਤੋਂ ਹੀ ਬਣਿਆ ਜਿਹੜੀਆਂ ਸਾਰੀਆਂ ਚੀਜ਼ਾਂ ਬਣਦੀਆਂ ਨੇ ਕੋਈ ਵੀ ਤਾਕਤ ਦੀ ਬਣਦੀ ਆ ਇਹ ਕੈਮੀਕਲ ਦੇ ਉੱਤੇ ਸਾਰੀ ਚੀਜ਼ਾਂ ਚੱਲਦੀਆਂ ਨੇ ਔਰ ਇਹ ਜਿਹੜੀ ਤਾਰ ਐ ਇਹ ਜਦੋਂ ਅਸੀਂ ਉੱਤੇ ਪਾ ਦਿੰਨੇ ਆ ਫਿਰ ਇਹ ਆਪਣਾ ਕੰਮ ਆਪ ਹੀ ਕਰਦੀ ਆ ਆਪ ਹੀ ਕਰਦੀ ਹਾਂਜੀ ਪਾਪਾ ਜੀ ਕਿੰਨੇ ਸਾਲ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਤਕਰੀਬਨ ਮੈਨੂੰ 35-40 ਸਾਲ ਹੋ ਗਏ ਜੀ ਹਾਂ ਇਹ ਜਦੋਂ ਅਸੀਂ ਆਰਮੀ ਦੇ ਵਿੱਚ ਸੀ ਆਰਮੀ ਦੇ ਵਿੱਚ ਮੇਰਾ ਟ੍ਰੇਡ ਜਿਹੜਾ ਸੀਗਾ ਉਹ ਇੱਕ ਮਕੈਨਿਕਲ ਟ੍ਰੇਡ ਸੀ ਉਹ ਮਕੈਨਿਕਲ ਟ੍ਰੇਡ ਦੇ ਵਿੱਚ ਤੇ ਸਾਨੂੰ ਜਿਹੜੀ ਟ੍ਰੇਨਿੰਗ ਉੱਥੇ ਦਿੱਤੀ ਜਾਂਦੀ ਆ ਪਹਿਲਾਂ ਉਹਨੂੰ ਫਸਟ ਏਡ ਕਹਿੰਦੇ ਆ ਪਾਸਟਰੀ ਦੇ ਵਿੱਚ ਜਿਵੇਂ ਕਿਸੇ ਦੇ ਸੱਪ ਲੜ ਗਿਆ ਜਾਂ ਇਹ ਹੋ ਗਿਆ ਫਲਾਨਾ ਹੋ ਗਿਆ ਉਹਦਾ ਇਲਾਜ ਕਿਵੇਂ ਕਰਨਾ ਉਹਦੀ ਪ੍ਰੀ ਟ੍ਰੇਨਿੰਗ ਸਾਨੂੰ ਦਿੱਤੀ ਜਾਂਦੀ ਆ ਉਹ ਪ੍ਰੀ ਟ੍ਰੇਨਿੰਗ ਦੇ ਵਿੱਚ ਅਸੀਂ ਉਹਦੀ ਸਾਰੀ ਉਮਰ ਰੱਖੀਏ ਯਾਦ ਤਾਂ ਬੰਦਾ ਕਦੇ ਡੋਲਦਾ ਨਹੀਂ ਹੈ ਕਈ ਲੋਕ ਆ ਇਹੋ ਚੀਜ਼ਾਂ ਨੂੰ ਛੱਡ ਦਿੰਦੇ ਨੇ ਧਿਆਨ ਨਹੀਂ ਦਿੰਦੇ ਹੁਣ ਸਕੂਲ ਦੇ ਵਿੱਚ ਇੱਕ ਕਲਾਸ ਦੇ ਵਿੱਚ 40 ਬੱਚੇ ਹੁੰਦੇ ਆ 40 ਬੱਚਿਆਂ ਦੇ ਵਿੱਚੋਂ 2-4 ਹੀ ਬੰਦੇ ਵਧੀਆ ਬੱਚੇ ਬਣ ਨਿਕਲਦੇ ਆ ਤੇ ਬਾਕੀ ਤਾਂ ਸਾਰੇ ਗੁੱਲੀ ਡੰਡੇ ਖੇਡਣ ਵਾਲੇ ਤੇ ਇਸੇ ਦੇ ਨਾਲ ਹੀ ਜਿਹੜਾ ਬੰਦਾ ਕਿਸੇ ਜਿਹਦੇ ਤੇ ਤੇ ਆਂਦੇ ਨਾਲ ਕੰਮ ਕਰਦਾ ਉਹਦੇ ਜ਼ਿੰਦਗੀ ਬਹੁਤ ਵਧੀਆ ਰਹਿੰਦੀ ਹੈ ਨਹੀਂ ਤਾਂ ਬਾਕੀ ਜਿਵੇਂ ਧੂੜ ਚ ਲੱਤਾਂ ਮਾਰਨ ਵਾਲੀ ਗੱਲ ਹੋ ਜਾਂਦੀ ਹੈ ਪਾਪੂ ਜੀ ਇਹ ਜਿਹੜਾ ਛੱਲਾ ਆ ਕਿੰਨੇ ਦਿਨਾਂ ਤੱਕ ਪਾ ਕੇ ਰੱਖਿਆ ਹੁੰਦਾ ਹੈ ਕਿ ਲੋਕ ਜਿਹੜੇ ਆ ਉਹਨਾਂ ਨੂੰ ਆਪਣੇ ਦਰਦ ਤੋਂ ਜਿਹੜੀ ਰਾਹਤ ਮਿਲ ਜਾਂਦੀ ਹੈ ਇਹ ਛੱਲਾ ਜੇ ਤਾਂ ਉਹ ਸਾਰੀ ਉਮਰ ਪਾਈ ਰੱਖੇ ਤਾਂ ਸਾਰੋਬਾਰ ਨੇ ਵਧੀਆ ਕਿਉਂਕਿ ਇਸ ਛੱਲੇ ਦੀ ਵਜ੍ਹਾ ਦੇ ਨਾਲ ਹੀ ਉਹਨੇ ਸਹਿਰ ਕਰਨੀ ਆ ਇਸੇ ਛੱਲੇ ਦੀ ਵਜ੍ਹਾ ਦੀ ਨਾਲ ਉਹਨੇ ਐਕਸਰਸਾਈਜ਼ ਕਰਨੀ ਆ ਜਦੋਂ ਸੈਰ ਤੇ ਐਕਸਰਸਾਈਜ਼ ਕਰੂਗਾ ਉਹ ساری ਉਮਰ ਫਿੱਟ ਰਹੂਗਾ ਵੈਸੇ ਇਲਾਜ ਕਿੰਨੇ ਦਿਨਾਂ ਤੱਕ ਚੱਲਦਾ ਹੈ ਇਹਦਾ ਇਹ ਇਲਾਜ ਤਾਂ ਅਸੀਂ ਤਾਂ ਇੱਕ ਵਾਰ ਹੀ ਹੱਥ ਲਾਉਣਾ ਸਿਰਫ 2 ਮਿੰਟ ਜਾਂ 4 ਮਿੰਟ ਉਹਨੂੰ ਸਾਰੀ ਅਸੀਂ ਪ੍ਰਕਿਰਿਆ ਇੱਥੇ ਲਟਾ ਕੇ ਜਾਂ ਹੋਰ ਕੋਈ ਸਾਰੀ ਫਿਜ਼ੀਕਲ ਐਕਸਰਸਾਈਜ਼ ਉਹਨੂੰ ਸਮਝਾ ਕੇ ਭੇਜ ਦੇਈਦਾ ਫਿਰ ਉਹ ਆਟੋਮੈਟਿਕ ਹੀ ਕਰਦਾ ਰਹਿੰਦਾ ਕੱਲੇ ਸਿਰਫ ਛੱਲੇ ਹੀ ਬਣਾ ਕੇ ਦਿੰਦੇ ਹੋ ਕਿ ਨਾਲ ਕੋਈ ਮੈਡੀਸਿਨ ਵਗੈਰਾ ਵੀ ਦਿੰਦੇ ਹੋ ਦਵਾਈ ਵਗੈਰਾ ਵੀ ਦਿੰਦੇ اسی ਦੰਦੇ ਕਿਸੇ ਨੂੰ ਜੀ ਕਿਉਂ ਇਹ ਤੇ ਮੈਡੀਸਨ ਕੋਈ ਕੰਮ ਹੀ ਨਹੀਂ ਕਰਦੀ ਉਹਸੀਂ ਬਿਨਾ ਮੈਡੀਸਨ ਤੋਂ ਹੀ ਕੰਮ ਕਰਦੇ ਹਾਂ ਛੱਲੇ ਛੱਲੇ ਆ ਹਾਂ ਤੇ ਬਾਪੂ ਜੀ ਕਲਾਸਟ ਕੁਐਸਚਨ ਮੇ ਵੀ ਸਾਰੇ ਦੇ ਦਿਮਾਗ ਦੇ ਵਿੱਚ ਇੱਕ ਕੁਐਸਚਨ ਜ਼ਰੂਰ ਹੋਊਗਾ ਕਿ ਸਾਰਿਆਂ ਨੂੰ ਐ ਆ ਕਿ ਹਰ ਕੋਈ ਦਵਾਈਆਂ ਖਾ ਖਾ ਕੇ ਬਹੁਤ ਜ਼ਿਆਦਾ ਥੱਕ ਗਿਆ ਬਾਪੂ ਜੀ ਐਡਰੈਸ ਆਪਣਾ ਇੱਕ ਵਾਰੀ ਦੱਸ ਦਿੰਦੇ ਨਾ ਜਿਹੜੀ ਸਾਡੀ ਆਡੀਅנס ਹੈ ਉਹ ਦੇਖ ਰਹੀ ਹੈ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਤੁਹਾਡਾ ਐਡਰੈਸ ਕਿੱਥੇ ਹੈ ਤੇ ਉਹਨਾਂ ਨੂੰ ਆਉਣ 'ਚ ਕੋਈ ਪ੍ਰੋਬਲਮ ਨਾ ਹੋ ਉਹ ਅਸੀਂ WhatsApp ਤੇ ਸਾਡਾ ਸਾਰਾ ਚੱਲ ਜਾਂਦਾ ਨੰਬਰ ਦੱਸ ਦੇ ਇਹਦਾ ਐਡਰੈਸ ਦੱਸ ਦੇ ਦਿਆ ਸਾਰਾ ਇੱਕ ਵਾਰੀ ਬੋਲ ਕੇ ਦੱਸ ਹਾਂ ਅਸੀਂ ਸਾਡੀ ਰਹਾਇਸ਼ ਹੈ ਮੰਡੀ ਮੋਲਾਪੁਰ ਦਾਖਾ ਜ਼ਿਲ੍ਹਾ ਲੋਹੇਾਣੇ ਦੇ ਵਿੱਚ ਸਾਡੀ ਜਿਹੜੀ ਸਥਿਤੀ ਹੈ ਉਹ ਜਗ੍ਹਾ ਹੈ ਉਹ ਰਾਏਕੋਟ ਰੋਡ ਦੇ ਉੱਤੇ ਆ ਸੁਧਾਰ ਸਾਈਡ ਨੂੰ ਰੇਲਵੇ ਬ੍ਰਿਜ ਪਾਰ ਕਰਕੇ ਤੇ ਉੱਥੇ ਸਾਡੀ ਰੈ residense ਬਾਹਰ ਸਾਡਾ ਬੋਰਡ ਲੱਗਿਆ ਹੈ ਹਰੀ ਦਾ ਪੱਕਾ ਇਲਾਜ ਜਦੋਂ ਮਰਜ਼ੀ ਆ ਜਾਓ ਤੇ ਆਪਣਾ ਇਲਾਜ ਕਰਵਾ। ਤੇ ਕਿੰਨੇ ਬਿਮਾਰੀਆਂ ਦਾ ਇਲਾਜ ਕਰਦੇ ਹੋ? ਜਿਵੇਂ ਸ਼ੂਗਰ ਹੋਵੇ ਇਹ ਨਹੀਂ ਅਸੀਂ ਦਵਾਈ ਨਹੀਂ ਲੈਣ ਦਿੰਦੇ। ਜੀ। ਬੀਪੀ ਹੋਵੇ ਉਹਦੀ ਦਵਾਈ ਨਹੀਂ ਲੈਣ ਦਿੰਦੇ। ਤੇ ਹੋਰ ਕਈ ਇਹੋ ਜਿਹੀਆਂ ਚੀਜ਼ਾਂ ਨੇ ਜਿਵੇਂ ਸਿਰ ਆ ਗੋਡੇ ਆ, ਗੋਡੇ ਦੁਖਦੇ ਆ, ਕਮਰ ਜਰਦ ਕਰਦੀ ਆ ਇਹਦਾ ਅਸੀਂ ਕਦੇ ਆਪਰੇਸ਼ਨ ਨਹੀਂ ਹੋਣ ਦਿੱਤਾ। ਗੋਡਿਆਂ ਦਾ ਤੇ ਕਮਰ ਦਾ ਸਿਰਫ ਉਹਨੂੰ ਐਕਸਸਾਈਆਂ ਦੇ ਨਾਲ ਹੀ ਠੀਕ ਕਰਦੇ ਆ ਚਾਹੀ ਪੀਰੀਅਡ ਉਹਦਾ ਮਹੀਨਾ ਲੱਗ ਜਾਏ ਚਾਹੀ 15 ਦਿਨ ਲੱਗ ਜਾਣ ਚਾਹੀ 2 ਮਹੀਨੇ ਲੱਗ ਜਾਣ ਪਰ ਸਾਡੇ ਜਿਹੜੇ ਆਮ ਲੋਕਾਂ ਦੇ ਵਿੱਚ ਇਹ ਹੈਗੀ ਆ ਵੀ ਉਹ ਗੋਲੀ ਖਾਦੀ ਦਮ ਜਲੰਧਰ ਬਿਲਕੁਲ ਬਈ ਹੁਣੇ ਠੀਕ ਹੋਣਾ ਚਾਹੀਦਾ ਪਰ ਇਹ ਧਾਰਨਾ ਜਿਹੜੀ ਆਯੁਰਵੈਦਿਕ ਵਾਲੀ ਧਾਰਨਾ ਇਹ ਥੋੜੀ ਜੀ ਲੌਂਗ ਪੀਰੀਅਡ ਵਾਲੀ ਹੁੰਦੀ ਆ ਇਹਨੂੰ ਥੋੜਾ ਜਿਹਾ ਲੌਂਗ ਪੀਰੀਅਡ ਦੇ ਨਾਲ ਉਹਨੂੰ ਚੱਲਣਾ ਪੈਂਦਾ ਇਹ ਚੱਲਣਾ ਪੈਂਦਾ ਐਕਸਸਾਈਆਂ ਦੇ ਹਿਸਾਬ ਨਾਲ ਜੇ ਅਸੀਂ ਜਿਆਦਾ ਹਾਰਡ ਕੋਈ ਦਵਾਈ ਖਾਵਾਂਗੇ ਤਾਂ ਸਾਡੇ ਫੇਫੜਿਆਂ ਦੇ ਕਿਡਨੀ ਤੇ ਬਾਲਬ ਤੇ ਇਸ ਹਾਰਟ ਤੇ ਉਹ ਸਾਰੀਆਂ ਬਿਮਾਰੀਆਂ ਦਾ ਅਸਰ ਹੁੰਦਾ ਹੀ ਹੁੰਦਾ ਕਿਉਂ ਹੁਣ ਪੁਰਾਣਾ ਜਮਾਨਾ ਤਾਂ ਹੈ ਨਹੀਂ ਪੁਰਾਣੇ ਜਮਾਨੇ 'ਚ ਲੋਕ ਤਕੜੇ ਹੁੰਦੇ ਸੀ ਹੁਣ ਤਾਂ ਕੈਮੀਕਲ ਇਹ ਜੇ ਅਜੇ ਮੜਿਆ ਵੱਧ ਕੈਮੀਕਲ ਖੋਜੇ ਦਾ ਬੰਦਾ ਜਦੀ ਡਿੱਗ ਪੈਂਦਾ ਪਹਿਲਾਂ ਕਦੇ ਨੂੰ ਕਿਸੇ ਹਾਰਟ ਅਟੈਕ ਘੱਟ ਹੀ ਹੁੰਦੇ ਸੀ ਅੱਜ ਕੱਲ ਤਾਂ 22 ਸਾਲ ਦਾ 18 ਸਾਲ ਦਾ ਬੱਚੇ ਮਰ ਰਹੇ ਨੇ ਸਿਰਫ ਇਹ ਕੈਮੀਕਲ ਦੀ ਵਜ੍ਹਾ ਦੇ ਨਾਲ ਹੀ ਹੋ ਰਿਹਾ ਇੱਕ ਇੱਕ ਸਈਆਂ ਹੈ ਨਹੀਂ ਇੱਕ ਕੰਮ ਘਟ ਗਏ ਤਾਂ ਕੋਈ ਕਰਕੇ ਜਰਾ ਜੀ ਨਹੀਂ ਇਹ ਕਿਤੇ ਨੇ ਮੜਾ ਜਾ ਦੁਕਾਨ ਤੋਂ ਸੌਦਾ ਵੀ ਲੈਣ ਜਾਣਾ ਉਹ ਵੀ ਮੋਟਰਸਾਈਕਲ ਤਾਂ ਗੱਡੀ ਤੋਂ ਬਿਨਾ ਤੁਰਦਾ ਨਹੀਂ ਅਸੀਂ 10-10 ਕਿਲੋਮੀਟਰ ਭੱਜ ਕੇ ਜਾਂਦੇ ਸੀ ਸਕੂਲ ਕਾਲਜਾਂ 'ਚ ਹੁਣ ਕਿਸੇ ਨੂੰ ਹੁਣ ਤਾਂ ਤੈਨੂੰ ਇੱਕ ਮੇਰਾ ਖਿਆਲ 15 ਕਦਮ ਤੇ ਸਕੂਲ ਜਾਂ 2 ਕਿਲੋਮੀਟਰ ਤੇ ਕਾਲਜ ਖੁੱਲੇ ਹੋਏ ਨੇ ਜਦੋਂ ਮਰਜ਼ੀ ਚਲੇ ਜਾਓ ਮਰਜ਼ੀ ਜਾਓ ਜੇ ਨਾ ਦਾਦ ਨਾ ਵੀ ਜਾਈਏ ਤਾਂ ਵੀ ਇਹਦੇ ਤੇ ਮੋਬਾਈਲ ਤੇ ਪੜ੍ਹ ਕੇ ਕੰਮ ਸਾਰ ਜਾਂਦਾ ਹੈ ਦਾ ਮਤਲਬ ਹੈ ਕਿ ਅੱਜ ਕੱਲ ਦੀ ਜਿਹੜੀ ਨਵੀਂ ਤਕਨੀਕਾਂ ਆ ਰਹੀਆਂ ਉਹਨਾਂ ਨੇ ਲੋਕ ਨੂੰ ਇਨਸਾਨਾਂ ਨੂੰ ਜਿਹੜਾ ਆ ਕਮਜ਼ੋਰ ਬਣਾ ਕੇ ਰੱਖਤਾ ਹੈ ਕਮਜ਼ੋਰ ਤਾਂ ਹੀ ਹੁੰਦੇ ਜੇ ਕਿਸੇ ਨੇ ਹਿਲਣਾ ਹੀ ਨਹੀਂ ਜਦੋਂ ਕੋਈ ਵੀ ਆ ਆਪਾਂ ਧਰਤੀ ਤੇ ਵੀ ਬੀਜ ਦੇ ਆ ਉਹਨੂੰ ਪਹਿਲਾਂ ਬੋਹਨੇ ਆ ਉਹਨੂੰ ਬੋਹਣ ਤੋਂ ਬਾਅਦ ਪਹਿਲਾਂ ਪਾਣੀ ਦਿੰਨੇ ਆ ਫਿਰ ਬੋਹਨੇ ਆ ਜਦੋਂ ਬੱਤ ਹੋ ਜਾਂਦੀ ਆ ਫਿਰ ਬੀਜ ਕਰਦੇ ਆ ਸਾਰੇ ਸਰੀਰ ਨੂੰ ਜਿਵੇਂ ਤਿਆਰ ਕਰਨਾ ਜਿਵੇਂ ਬੱਚੇ ਨੂੰ ਪੜਾਉਣਾ ਹੈ ਗਾਹਾਂ ਤੱਕ ਪੜ੍ਹਦਾ ਹੈ ਐਵੇਂ ਇਹ ਸਾਡਾ ਸਰੀਰ ਹੈ ਇਹਨੂੰ ਵੀ ਅਸੀਂ ਜੇ ਦਵਾਈਆਂ ਤੋਂ ਰਹਿਤ ਕਰਨਾ ਤਾਂ ਸਾਨੂੰ ਐਕਸਰਸਾਈਜ਼ ਤੇ ਗਰਾਊਂਡ ਦੇ ਨਾਲ ਜੁੜਨਾ ਪਊ। ਹੁਣ ਗੱਲ ਇਹ ਆ ਕਿ ਇੱਕ ਪਿੰਡ ਦੇ ਵਿੱਚ 20000 ਦੀ ਆਬਾਦੀ ਆ। ਜੀ। ਉਹਦੇ 20000 ਦੇ ਵਿੱਚੋਂ 100 ਜਾਂ 50 ਬੰਦੇ ਸੈਰ ਨਹੀਂ ਕਰਦੇ। ਜੀ। ਵੈਸੇ ਕਰਨੀ ਚਾਹੀਦੀ 18-19000 ਨੂੰ। ਕੋਈ ਕਰਦਾ? ਗਰਾਊਂਡ ਵੀ ਬਣੇ ਹੋਏ ਆ ਸਾਰੀ ਚੀਜ਼ ਕਰੀ ਆ ਪਰ ਜਾਂਦਾ ਕੋਈ ਨਹੀਂ। ਬਿਮਾਰੀਆਂ ਤਾਂ ਆਪਣੇ ਆਪ ਹੀ ਵਧਣੀਆਂ। ਸੋ ਜਿਵੇਂ ਕਿ ਅਸੀਂ ਬਾਪੂ ਜੀ ਨਾਲ ਗੱਲਬਾਤ ਕਰਾ ਲਈਏ ਤੇ ਗੱਲ ਕੀਤੀ ਜਾਵੇ ਛੱਲੇ ਦੀ ਤੇ ਇਹਨਾਂ ਦਾ ਕਹਿਣਾ ਹੈ ਕਿ ਛੱਲੇ ਪਾ ਕੇ ਜਿੰਨਾ ਮਰਜੀ ਪੁਰਾਣਾ ਤੋਂ ਪੁਰਾਣਾ ਦਰਦ ਤੇ ਬਿਮਾਰੀਆਂ ਦੂਰ ਕੀਤੀ ਜਾ ਸਕਦੀਆਂ ਨੇ ਐਡਰੈਸ ਦੀ ਗੱਲ ਹੋ ਰਹੀ ਹੈ ਤੇ ਐਡਰੈਸ ਵੀ ਤੁਹਾਨੂੰ ਦੱਸਤਾ ਹੈ ਕਿ ਕਿੱਥੇ ਇਹਨਾਂ ਦਾ ਐਡਰੈਸ ਹੈ ਜੇ ਤੁਹਾਨੂੰ ਵੀ ਕਿਸੇ ਤਰੀਕੇ ਦਾ ਕੋਈ ਰੋਗ ਆ ਕੋਈ ਪ੍ਰੋਬਲਮ ਆ ਕੋਈ ਪਰੇਸ਼ਾਨੀ ਆ ਤੇ ਇੱਕ ਵਾਰੀ ਆ ਕੇ ਜ਼ਰੂਰ ਵਿਜ਼ਿਟ ਕਰ ਲਓ ਤੇ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਸਿਟੀ ਹੈਡਲਾਈਨ ਮੈਂ ਨੇ ਹਮ ਲਈ ਕੈਮਰਾ ਪਰਸਨ ਮਨੀਸ਼ ਕੁਮਾਰ